ਇਹ ਮਸਲਾ ਕੀ ਹੈ ਵੀ ਠੀਕ ਹੈ, ਸਰਕਾਰਾਂ ਜੋ ਕਰਨ ਨਾ ਕਰਨ, ਪਰ ਇਹ ਤੋਂ ਪਹਿਲਾਂ ਪ੍ਰਾਇਓਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ, ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ। ਤੇ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ, ਤੁਸੀਂ ਕਹੀ ਆ, ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ, ਰਸਦ ਦਾ ਵੀ ਪ੍ਰਬੰਧ ਆ ਰਿਹਾ। ਜਿਹੜਾ ਕੰਮ ਬਾਅਦ ਚੋਂ ਹੋਣਾ ਹੈ, ਮੰਨ ਲਓ ਆਪਾਂ ਮਹੀਨੇ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਗਏ, ਹੰਢਾਉਣਾ ਇਹਨਾਂ ਨੇ ਆ, ਨਾ ਬਾਈ ਇਹਨਾਂ ਦੀ ਖੇਤਾਂ 'ਚ ਮੁੜ ਕੇ ਕਣਕ ਹੋਣੀ ਹੈ, ਬਿਮਾਰੀਆਂ ਇੱਥੇ ਲੱਗਣਗੀਆਂ। ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ ਨੇ। ਆਪਾਂ ਗੋਦ ਲਈਏ ਪਿੰਡ ਵੀ ਬਾਈ ਆਹ ਪਿੰਡ 'ਚ ਜੇ ਕੋਈ ਪੰਜ ਘਰ ਗਿਰੇ ਨੇ ਤਾਂ ਅਸੀਂ ਇਹਨਾਂ ਨੂੰ ਬਣਾ ਕੇ ਦੇਵਾਂਗੇ। ਜੇ ਅਗਲੇ ਇਹ ਬਾਹਰਲੇ ਵੀਰਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀਏ।
ਲੱਗਦਾ ਪੰਜਾਬ ਨੂੰ ਮਾਰ ਦੇਣਗੇ।
ਆਹ ਦੇਖੋ, ਅਸਲ 'ਚ ਪੰਜਾਬ ਇਹ ਹੈ।
ਸਹੀ ਗੱਲ ਹੈ। ਨਸ਼ਿਆਂ ਦੇ ਆ ਸਾਡਾ ਜਿਹੜਾ ਅਸਲੀ ਪੰਜਾਬ ਆ ਯੋਧਿਆਂ ਦਾ।
ਜੋ ਅਸੀਂ ਦੇਖਣਾ ਚਾਹੁੰਦੇ ਆ, ਜੋ ਸਾਨੂੰ ਦਿਖਾਇਆ ਜਾਂਦਾ ਹੈ, ਉਹਦੇ ਤੋਂ ਪਾਸੇ ਹਟ ਕੇ ਇਹਨੂੰ ਦੇਖਣਾ ਚਾਹੀਦਾ। ਇਹਨੂੰ ਮੀਡੀਆ ਜੋ ਪੰਜਾਬ ਦਾ ਬਹੁਤ ਸੁਹਿਰਦ ਮੀਡੀਆ, ਜਿਹੜਾ ਚੰਗਾ ਮੀਡੀਆ, ਉਹ ਕਵਰ ਵੀ ਕਰਦਾ ਹੈ, ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ 'ਚ ਪਈਏ ਵੀ ਸੂਈਆਂ ਨੇ ਜਿਹੜੀਆਂ ਉਹ ਨਾੜਾਂ 'ਚ ਰਹਿ ਗਈਆਂ, ਫਲਾਣਾ ਰਹਿ ਗਈਆਂ। ਅਸਲ 'ਚ ਨੌਜਵਾਨੀ ਇਹ ਆ, ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਬਣਦੀ ਹੈ। ਇਹਨਾਂ ਨੂੰ ਆਪਾਂ ਸਲਾਹੀਏ ਤਾਂ ਜੋ ਇਹਨਾਂ ਨੂੰ ਦੇਖ ਕੇ, ਮੈਂ ਤਾਂ ਹੁਣ ਘੰਟਾ ਕੁ ਹੋਇਆ ਆਇਆ ਨੂੰ। ਅੱਛਾ। ਕਿਉਂ ਮੈਂ ਆਇਆ ਹੀ ਨਹੀਂ ਹਾਲੇ, ਜਿੰਨੀਆਂ ਟਰਾਲੀਆਂ ਮੈਂ ਉੱਧਰੋਂ ਦੇਖ ਰਿਹਾ ਬਾਈ, ਆਪਣੇ ਬੰਦੇ ਤਰਪਾਲਾਂ ਲੈ ਕੇ, ਟਰੱਕ ਲੈ ਕੇ ਪਹੁੰਚ ਰਹੇ ਆ। ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਹੈ, ਉਹਦੇ ਅੱਗੇ ਜ਼ੋਰ ਨਹੀਂ, ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ
ਪਰ ਬਾਈ ਜੱਸ, ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਸਾਜ਼ਿਸ਼ੀ ਹੜ੍ਹ ਆ। ਇਹ ਪੰਜਾਬ ਨੂੰ ਮਾਰਨ ਵਾਲੇ ਹੜ੍ਹ ਆ।
ਨਾਲੇ ਜਿੰਨਾ ਕੁ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਈ ਚੜ੍ਹਿਆ ਪਿਆ। ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ, ਇਦੋਂ ਪਹਿਲਾਂ ਪਾਣੀ ਬਹੁਤ ਸੀ, ਪਰ ਜਿੰਨੀ ਕੁ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ। ਉਹ ਤੁਹਾਡੇ ਵਰਗੇ ਭਰਾ ਹੋ ਗਏ, ਹੋਰ ਜਿਹੜੇ ਸੁਹਿਰਦ ਜਿੰਨੇ ਵੀ ਭਰਾ ਨੇ, ਜਦੋਂ ਮੈਂ ਆ ਕੇ ਮਿਲਿਆ, ਦਿਨ ਪਰ ਰਾਤ ਦੇ ਲੱਗੇ ਹੋਏ ਆ। ਇਹ ਮਸਲਾ ਕੀ ਹੈ ਵੀ ਠੀਕ ਹੈ, ਸਰਕਾਰਾਂ ਜੋ ਕਰਨ ਨਾ ਕਰਨ, ਪਰ ਇਹ ਤੋਂ ਪਹਿਲਾਂ ਪ੍ਰਾਇਓਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ, ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ। ਤੇ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ, ਤੁਸੀਂ ਕਹੀ ਆ, ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ, ਰਸਦ ਦਾ ਵੀ ਪ੍ਰਬੰਧ ਆ ਰਿਹਾ। ਜਿਹੜਾ ਕੰਮ ਬਾਅਦ ਚੋਂ ਹੋਣਾ ਹੈ, ਮੰਨ ਲਓ ਆਪਾਂ ਮਹੀਨੇ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਗਏ, ਹੰਢਾਉਣਾ ਇਹਨਾਂ ਨੇ ਆ, ਨਾ ਬਾਈ ਇਹਨਾਂ ਦੀ ਖੇਤਾਂ 'ਚ ਮੁੜ ਕੇ ਕਣਕ ਹੋਣੀ ਹੈ, ਬਿਮਾਰੀਆਂ ਇੱਥੇ ਲੱਗਣਗੀਆਂ। ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ ਨੇ। ਆਪਾਂ ਗੋਦ ਲਈਏ ਪਿੰਡ ਵੀ ਬਾਈ ਆਹ ਪਿੰਡ 'ਚ ਜੇ ਕੋਈ ਪੰਜ ਘਰ ਗਿਰੇ ਨੇ ਤਾਂ ਅਸੀਂ ਇਹਨਾਂ ਨੂੰ ਬਣਾ ਕੇ ਦੇਵਾਂਗੇ। ਜੇ ਅਗਲੇ ਇਹ ਬਾਹਰਲੇ ਵੀਰਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀਏ।